ਵੇ ਤੂੰ ਮਰ ਥਾਣੇਦਾਰਾ, ਛੱਡ ਦੇ।
ਬਹੁਤ ਕੀੜੇ ਕੱਢੇ ਨੇ, ਬਹੁਤ ਕੀੜੇ ਕੱਢੇ ਨੇ।
ਛੱਡ ਦੇ ਥਾਣੇਦਾਰਾ, ਤੂੰ ਛੱਡ ਦੇ। ਕਿਉਂ ਮੌਤ ਨੂੰ ਮਾਸੀ ਕਹਿਣਾਗਾ ਥਾਣੇਦਾਰਾ?
ਤੁਸੀਂ ਇਹਨਾਂ ਦੇ ਪੁੱਤ ਨੂੰ ਮਾਰ ਦਿਓ ਜੀ।
ਹਲਕ ਚ ਡੰਡਾ ਦੇ ਦੂੰਗਾ, ਕਿਵੇਂ ਬੋਲਦੀ ਹੈਗੀ।
ਚੱਪ
ਆ ਦੇਖ ਲਓ
ਉਹ ਤੂੰ ਠਾ
ਕਰ ਜਾ।
ਜਨਾਬ। ਹਾਂ ਹਾਂ, ਆਕੜ ਹਜੇ ਵੀ ਨਹੀਂ ਗਈ, ਹਜੇ ਵੀ ਨਹੀਂ ਗਈ ਜਨਾਬ।
ਉਹ ਮਰ ਗਏ ਤੇਰੇ ਵਰਗੇ ਹਲਕ 'ਚ ਡੰਡਾ ਦੇਣ ਵਾਲੇ। ਥਾਣੇਦਾਰਾ, ਜੇ ਗੋਲੀ ਮਾਰੇਗਾ ਹਿੱਕ 'ਚ ਮਾਰੀ, ਪਿੱਠ ਪਿੱਛੇ ਨਾ ਮਾਰੀ।
ਪਿੱਠ ਪਿੱਛੇ ਤੇ ਲੈ ਫਿਰ ਤੇਰੀ ਹਿੱਕ 'ਚ ਹੀ ਗੋਲੀ ਲੈ।
ਜੈ ਹਿੰਦ ਜਨਾਬ ਜੀ।
ਜੈ ਹਿੰਦ। ਹੋਰ ਜਗਰੂਪ ਠੀਕ ਹੈ?
ਵਧੀਆ ਜੀ, ਆ ਗਏ ਜੀ।
ਹਾਂ, ਚਾੜਤਾ ਰੋਜ਼ ਨਾਮ ਤੇ ਕੋਈ?
ਹਾਂਜੀ ਹਾਂਜੀ।
ਹਾਂ, ਚਲਾ ਜਾ, ਚੱਲ ਅੰਦਰ। ਆ ਫੜੋ।
ਓਏ ਥਾਣੇਦਾਰਾ, ਕੋਈ ਆਪਦੀ ਮੌਤ ਨੂੰ ਸੱਦਾ ਦੇ ਕੇ ਤਾਂ ਠੀਕ ਨਹੀਂ ਕਰਿਆ।
ਓਏ ਤੈਨੂੰ ਪਿੱਛੇ ਗਰਭਾਂ ਸਾਲਾ ਨੰਬਰਦਾਰੀ ਦਾ।
ਓਏ ਜੇ ਨਾ ਮਾਰਨਾ ਥਾਣੇਦਾਰਾ, ਦੋ ਚਾਰ ਚਾਹੇ ਵੱਧ ਕੇ ਲਾ ਲੈ, ਪਰ ਜੇ ਮੈਂ ਬਚ ਗਿਆ ਨਾ, ਤੇਰਾ ਜਿਉਣ ਦਾ ਮਾਸ ਪੱਟ ਲੂੰ ਮਾਸ।
ਓਏ ਬਚਣ ਦੀ ਗੱਲ ਕਰਦਾ, ਜਿਹੜਾ ਬਖਤਾਵਰ ਦਿਆ ਬੁੱਚੜਖਾਨੇ ਚ ਆ ਗਿਆ ਨਾ, ਉਹ ਇੱਥੋਂ ਬਚ ਕੇ ਨਹੀਂ ਗਿਆ।
ਓਏ
ਤੇ ਤੇਰਾ ਤਾਂ ਮੈਂ ਹਜੇ ਕਤਰਾ ਕਤਰਾ ਖੂਨ ਦਾ ਨਿਚੋੜਨਾ ਪਤੰਦਰਾ।
ਓਏ ਇਹ ਤੇਰਾ ਵਹਿਮ ਹੈ ਬਖਤਾਵਰਾ, ਇਹ ਤੇਰਾ ਵਹਿਮ ਹੈ, ਪਰ ਜਿਉਂਦੇ ਜੀ ਇਹ ਮੈਂ ਹੋਣ ਨਹੀਂ ਦਿੰਦਾ। ਤੇਰੇ ਵਾਸਤੇ ਚੰਗੀ ਗੱਲ ਇਹੀ ਹੈ।
ਉਹ ਜ਼ਬਾਨ ਜੀ ਬੰਦ ਕਰ ਲਾ ਓਏ।
ਓਏ ਖੜਾ ਸਪਾਟਿਆ ਸਾਲਿਆ, ਹਵਾ ਕਰ ਦਿਓ। ਸਪਾਟਾ ਕਿਉਂ ਦਾ? ਤੂੰ ਐ ਕਰ ਫਿਰ, ਇੱਕ ਵਾਰੀ ਕੱਲੇ ਨੂੰ ਕੱਲਾ ਝੱਟ ਦੇਖ, ਪਤਾ ਲੱਗ ਜੂ ਕਿਹਨੇ ਮਾਂ ਦੁੱਧ ਪੀਤਾ ਹੈ।
ਕੱਲੇ ਨੂੰ ਕੱਲਾ।
ਐ ਨਹੀਂ ਲੋਟ ਆਉਂਦਾ ਜਨਾਬ, ਇਹ ਕਟਾਪਾ ਕਰਨਾ ਪਊ ਇਹਦਾ।
ਓਏ ਮਿੱਟੀ 'ਚ ਰੋਲ ਦੂੰ ਮਿੱਟੀ 'ਚ। ਓਏ
ਖੜ ਜਾ ਖੜ ਜਾ, ਤੇਰਾ ਖੂਨ ਬੜੇ ਤਰੀਕੇ ਨਾਲ ਠੰਡਾ ਕਰੂੰਗਾ, ਕਿਉਂਕਿ ਜਿਹੜੀ ਹਜੇ ਤੇਰੀ ਧੜਕਣ ਹੈ ਨਾ ਉਹ ਹਾ ਹਾ ਨਾ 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 ਨਾ। ਅੱਛਾ ਅੱਛਾ ਅੱਛਾ, ਹੋਰ ਮਾਰ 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 ਮਾਰ।
ਚੁੱਪ ਕਰਕੇ ਖੜ ਜਾ।
ਓਏ ਥਾਣੇਦਾਰਾ, ਇਹ ਤੋਂ ਚੰਗਾ ਤਾਂ ਤਾਂ ਤੀ ਜੇ ਤੂੰ ਕਿਤੇ ਮੇਰੇ ਪਰਿਵਾਰ ਨਾਲ ਮੇਰੇ ਵੀ ਗੋਲੀ ਮਾਰ ਦਿੰਦਾ, ਉਹ ਤੇਰੇ ਵਾਸਤੇ ਚੰਗਾ ਹੋਣਾ ਸੀ। ਪਰ ਜੇ ਮੈਂ ਬਚ ਗਿਆ ਨਾ, ਤਾਂ ਤੇਰੇ ਨਾਲ ਉਹ ਬਣੂਗੀ ਤੁਹਾਡੇ ਖਾਨਦਾਨ ਨੇ ਸੋਚੀ ਨਹੀਂ ਹੋਣੀ।
ਪਰਿਵਾਰ ਸਾਲਿਆ, ਪਰਿਵਾਰ ਨਹੀਂ, ਉਹ ਤਾਂ ਬੜੀ ਸੋਹਣੀ ਸੁਨੱਖੀ ਰੰਨ ਸੀ ਓਏ।
ਐ ਕੁੱਤਿਆ, ਆਪਣੀ ਜ਼ਬਾਨ ਤੇ ਲਫ਼ਜ਼ ਨਾ ਲੈ ਕੇ ਆ ਓਏ।
ਕੜਮਾ ਤੂੰ ਸਾਲਿਆ। ਤੇ ਉਹ ਪਤਾ ਕੀ ਬੋਲਦੀ ਸੀ? ਕਹਿੰਦੀ ਮੈਂ ਬਾਗੀ ਜੰਮੂ ਬਾਗੀ, ਪਰ ਉਹ ਬਾਗੀ ਤਾਂ ਨਾ ਹੂ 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 ਬਾਗਾਂ 'ਚ ਕੂਕਾ ਦੇਣ ਲਾਤਾ ਕੂਕਾ।
ਕੁੱਤਿਆ, ਤੂੰ ਕੰਨਿਆ ਨੂੰ ਮਾਰੇ, ਕੰਨਿਆ ਨੂੰ ਮਾਰੇਗਾ।
ਪਾਵ ਸਾਲੇ ਨੂੰ ਮੁੰਡਾ ਦੇਖੀ ਜਨ ਸਾਲਿਆ। ਹੈਂ?
ਪੰਜ ਹੈ ਨਾ ਨਾ, ਤੂੰ ਕਿਹਦੇ ਨਾਲ ਪੰਗਾ ਕਿਹਦੇ ਨਾਲ ਲੈਤਾ?
ਇਹ ਗੱਲ ਤੂੰ ਸੋਚ ਬਖਤਾਵਰਾ, ਤੈ ਪੰਗਾ ਮੌਤ ਨਾਲ ਲਿੱਤਾ, ਮੌਤ ਨੂੰ ਸੱਦਾ ਦਿੱਤਾ, ਮੌਤ ਨੂੰ।
ਬਖਤਾਵਰ ਨਾਲ। ਮੌਤ ਨੂੰ ਸੱਦਾ ਹੈ। ਓਏ ਅਸੀਂ ਤਾਂ ਸਵੇਰੇ ਜਦੋਂ ਉੱਠਦੇ ਆ ਨਾ, ਉਹ ਸੋਡੇ ਚੋਂ ਸਟਾਰ ਕਿਹੜੇ ਨੇ ਲਵਾਉਣਾ ਓਏ?
ਤੂੰ ਆਪਦੇ ਸਟਾਰਾਂ ਦੀ ਸੋਚ ਕਰ
ਮੈਂ ਹੀ ਲਵਾ ਲੂੰ ਜਨਾਬ ਜੀ।
ਓਏ ਬਖਤਾਵਰ ਜਿੱਥੋਂ ਦੀ ਲੰਘਦਾ ਨਾ ਸਾਲਿਆ, ਗਲੀਆਂ ਸੁੰਨੀਆਂ ਹੋ ਜਾਂਦੀਆਂ ਨੇ। ਤੇ 25 ਪਿੰਡਾਂ ਦੇ ਵਿੱਚ ਪਤਾ ਬੁੜੀਆਂ ਕੀ ਕਹਿੰਦੀਆਂ ਨੇ? ਪੁੱਤ ਸੌਂ ਜੋ, ਬੱਚਿਓ ਸੌਂ ਜੋ, ਨਹੀਂ ਤਾਂ ਬਖਤਾਵਰ ਆਜੂ। ਤੇ ਸਾਲਿਆ ਤੈਂ ਤਾਂ ਉਹ ਗੱਲ ਕਰਤੀ ਵੀ ਜੱਟ ਗੰਨਾ ਨਹੀਂ ਦਿੰਦਾ ਤੇ ਭੇਲੀ ਦੇ ਦਿੰਦਾ।
ਪਰ ਬਖਤਾਵਰ ਇੱਕ ਗੱਲ ਯਾਦ ਰੱਖੀ ਓਏ, ਹੁਣ ਤੇਰੇ ਘਰੇ ਇਹ ਨਹੀਂ ਬੈਣ ਪੈਣਗੇ ਬੈਣ ਓਏ ਕੁੱਤਿਆ।
ਓਏ ਅੱਗੇ ਤਾਂ ਗੱਲ ਪੂਰੀ ਸੁਣ ਲੈ। ਤੇ ਤੂੰ ਸਾਨੂੰ ਪਾਣੀ ਦਾ ਘੜਾ ਨਹੀਂ ਦਿੱਤਾ ਤੇ ਆਪਦਾ ਚੰਮ ਦੇਤਾ ਵੀ ਨੋਚ ਨੋਚ ਕੇ ਖਾ ਲੋ। ਓਏ ਹੋਏ ਹੋਏ ਹੋਏ, ਸਾਲਿਆ ਸਾਲਿਆ ਹਈ ਤੇਰੇ ਚਾਕੜ ਹੈ।
ਉਹ ਜਿੰਨਾ ਮਰਜ਼ੀ ਕੁੱਟ ਲੈ ਬਖਤਾਵਰਾ, ਇਹ ਸਰੀਰ ਪੱਥਰ ਬਣਿਆ ਹੋਇਆ ਮਿੱਟੀ ਦਾ।
ਓਏ ਚੱਜ ਨਾਲ ਤਾਂ ਬੈਣੂ, ਤਾਂ ਬੈਣੂ ਚੱਜ ਨਾਲ।
ਤੇਰੀਆਂ ਓਏ ਤੇਰੀਆਂ ਮਾਰਾਂ ਦਾ ਕੋਈ ਅਸਰ ਨਹੀਂ ਹੋਣਾ ਬਖਤਾਵਰਾ।
ਹੈ
ਜਿੰਨਾ ਤੇਰੇ ਹੱਥਾਂ ਵਿੱਚ ਜ਼ੋਰ ਹੈ ਨਾ, ਜਿੰਨੀ ਤਾਕਤ ਹੈ, ਤੂੰ ਸਾਰੀ ਲਾ, ਪਰ ਇੱਕ ਵਾਰੀ ਜਦੋਂ ਮੇਰੇ ਹੱਥ ਨਾਲ ਤੇਰੇ ਗਲਾਵੇਂ ਵੱਲ ਵੱਧ ਗਏ ਤਾਂ ਤੈਨੂੰ ਭਗਤ ਨੂੰ ਰਾਹ ਨਹੀਂ ਮਿਲਣਾ ਓਏ।
ਓਏ ਪੱਤਾ ਆਲੂਆ ਤੇ ਦੇ ਓਏ ਮਾੜਾ ਜਿਹਾ ਜ਼ੋਰ, ਦੇ ਪੱਤਾ ਆਲੂਆ ਤੇ ਜ਼ੋਰ ਦੇ, ਹੋਰ ਜ਼ੋਰ ਦੇ, ਹੋਰ ਜ਼ੋਰ। ਸਾਲਿਆ ਕੁੱਤਾ ਕਹਿਣਾ ਹੈ ਤੇ ਸਾਲਾ ਫੂਕਾ ਮਾਰਦਾ। ਛੱਡ ਓਏ ਡੰਡਾ ਮੇਰੇ ਕੋਲੇ। ਫੜ ਸਾਲੇ ਸਾਲੇ ਸਾਲੇ, ਉਹਦੇ ਤਾਂ ਵੱਡੇ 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 ਨੇ ਗੁੰਡਾ ਤੇ, ਵੱਡੇ ਵੱਡੇ ਨੇ ਗੁੰਡਾ ਤੇ ਤੂੰ ਕਿਹੜੀ ਚੀਜ਼ ਆ ਓਏ? ਹੈਂ, ਕੁੱਟ ਕੇ ਫੜ ਓਏ ਲੱਤਾਂ ਦੀਆਂ। ਹੈਂ ਨਾ ਓਏ ਮੁੰਡਿਓ, ਖੜੇ ਹੋ ਜਾਓ। ਤੂੰ ਕਰ ਇਹਦੀਆਂ ਬਾਹਾਂ ਸਾਲੇ ਦੀਆਂ ਅੱਗੇ ਨੂੰ, ਤੇ ਤੂੰ ਪਿੱਛੋਂ ਮਾੜੀਆਂ ਜਿਹੀਆਂ ਲੱਤਾਂ ਦੱਬਦੀਆਂ ਇੱਕ ਜਣਾ। ਸਾਲਿਆ
ਓਏ ਜਿੰਨਾ ਜ਼ੋਰ ਹੈ ਬਖਤਾਵਰਾ ਲਾ ਲੈ ਓਏ।
ਉਹ ਤੂੰ ਖੜਤਾ ਜਾ ਓਏ। ਇਹਦੀ ਗਰਦਨ ਚੱਕ ਓਏ, ਮਾੜੀ ਜੀ ਗਰਦਨ ਇਹਦੀ। ਹਾਂ ਪਾ ਇੱਧਰ ਹੱਥ ਤੇ ਮਾੜਾ ਜਿਹਾ ਹੁਣ ਬੋਲ ਬੋਲ। ਪਤਾ ਪਤਾ ਤੈਨੂੰ ਇੱਕ ਗੱਲ, ਜਦੋਂ ਤੱਕ ਮੇਰੇ ਅੰਦਰਲੇ ਕੀੜੇ ਨਾ ਇਹ ਨਾ ਕਹਿਣ ਵੀ ਬਖਤਾਵਰਾ ਸਾਡੀ ਭੁੱਖ ਮਰ ਗਈ, ਉਦੋਂ ਤੱਕ ਬਖਤਾਵਰ ਨਾ ਕਿਸੇ ਨੂੰ ਨੋਚਣੋਂ ਨਹੀਂ ਹਟਦਾ। ਤੇ ਤੂੰ ਸਾਲਿਆ ਮੇਰੇ ਨਾਲ ਮਸ਼ਕਰੀਆਂ ਕਰਦਾ? ਨਾ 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 ਨਾ, ਹਜੇ ਵੀ ਨਹੀਂ ਮਨੀ ਰਾਮ ਨੂੰ ਸ਼ਾਂਤੀ ਆਈ। ਓਹੋ, ਕੱਢ ਓਏ ਡਾਂਗ ਕੱਢ, ਓਏ ਫਾੜੇ ਨੂੰ ਐ ਫੜ। ਉਹ ਨਾ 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 ਨਾ, ਫੜ ਫੜਾ ਨਾ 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 ਨਾ, ਆਹਾ ਹਾ ਹਾ। ਹਜੇ ਤਾਂ ਇਹ ਥੋੜਾ ਜਿਹਾ ਹੋਰ ਮੰਗਦੀ ਆ। ਲੈ ਇਹਦੀ ਹੱਥ ਮਾਰ ਕੇ ਦਬੋ।
ਓਏ ਤੇਰੇ ਮੇਰੇ ਜਿਸਮ ਦਾ ਤੂੰ ਮਾਸ ਮਾਸ ਨੋਚ।
ਕਰੋ ਇਹ ਸਾਲੇ ਨੂੰ ਖੜਾ ਨੂੰ।
ਉੱਠ ਓਏ
ਅੱਛਾ, ਫਸਾ ਦਿਆ ਬਾਹਾਂ ਚ ਡੰਡਾ, ਸਰ ਡੰਡਾ।
ਬਖਤਾਵਰਾ, ਓਏ ਇਹਦੇ ਨਾਲ ਤਾਂ
ਸਾਲਿਆ ਹਜੇ ਵੀ ਬੋਲਣ ਨੂੰ ਮਰਦਾ, ਹਜੇ ਵੀ ਬੋਲਣ ਨੂੰ ਮਰਦਾ, ਹਜੇ ਵੀ ਬੋਲਣ ਨੂੰ ਮਰਦਾ। ਹੈਂ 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 ਸਾਲਿਆ, ਹੈਂ ਸਾਲਿਆ, ਹੈਂ।
ਇਹਦੇ ਨਾਲ ਤਾਂ ਮੇਰੇ ਗੋਲੀ ਮਾਰਦੇ ਗੋਲੀ ਓਏ।
ਉਹ ਜੇ ਤੇਰੇ ਗੋਲੀ ਮਾਰਤੀ ਤਾਂ ਮੇਰੀ ਰੂਹ ਨੂੰ ਸ਼ਾਂਤੀ ਕਿੱਥੋਂ ਮਿਲੂ ਸਾਲਿਆ ਕੁੱਤਿਆ ਕਮੀਨੇ ਦੀ ਔਲਾਦ।
ਨਹੀਂ ਤੇਰੇ ਥਾਣੇ ਦੀਆਂ ਕੰਧਾਂ ਨਾ ਥਰ ਥਰ ਕੰਬਣ ਗਿਆ ਬਖਤਾਵਰਾ, ਥਰ ਥਰ ਕੰਬਣ ਗਿਆ ਓਏ।
ਓ ਚੁੱਪ ਓਏ, ਥਰ ਥਰ ਕੰਬਣ ਗਿਆ। ਇੱਥੇ ਸਿਰਫ ਉੱਚੀ ਬੋਲਣਾ ਬਖਤਾਵਰ ਨੂੰ ਸ਼ੋਭਾ ਦਿੰਦਾ, ਬਖਤਾਵਰ ਬੱਚਾ ਨੂੰ। ਤੇ ਤੂੰ ਸਾਲਿਆ ਥਾਣੇ 'ਚ ਉੱਚੀ ਬੋਲਦਾ ਹੈਂ, ਉੱਚੀ ਬੋਲਦਾ, ਉੱਚੀ ਬੋਲਦਾ ਓਏ, ਉੱਚੀ ਬੋਲਦਾ, ਉੱਚੀ ਬੋਲਦਾ।
ਓਏ
ਤੇ ਸਾਲੇ ਨੂੰ ਥੱਲੇ ਤੇ ਕਰਾਓ ਸਾਲੇ ਦੀ ਕੀਸੀ ਇਹਦੀ ਇੱਥੇ।
ਓਏ ਓਏ, ਤੂੰ ਜ਼ਿੰਦਗੀ ਮੰਗੇਗਾ ਤੇ ਮੈਂ ਤੈਨੂੰ ਮੌਤ ਮੌਤ ਵੰਡੂਆਂ ਇੰਨਾ ਹੱਥਾਂ ਨਾਲ ਬਖਤਾਵਰਾ।
ਓ ਜੇ ਤੇਰੇ ਇਹ ਹੱਥ ਬਚਣਗੇ ਨਾ ਤੇ ਮੌਤ ਤਾਂ ਤਾਂ ਦੇਵੇਂਗਾ। ਹਜੇ ਤਾਂ ਉਹ ਅਕਾਲ ਪੁਰਖ ਤੋਂ ਆਪਦੇ ਤੋਂ ਨਾ ਆਪਦੇ ਸਾਹਾਂ ਬਾਰੇ ਥੋੜੀ ਜਿਹੀ ਅਰਦਾਸ ਕਰ ਲੈ, ਕਿਉਂਕਿ ਸ਼ਾਮ ਨੂੰ ਫੇਰ ਤੇਰਾ ਮਾਸ ਪੱਟਣਾ ਓਏ। ਕਰਾਓ ਸਾਲੇ ਦੀ ਕੀਸੀ ਥੱਲੇ।
ਤੈਥੋਂ ਜਿੰਨੇ ਤਸੀਹੇ ਦਿੱਤੇ ਜਾਂਦੇ ਨੇ ਤੂੰ ਦੇ, ਪਰ ਅਕਾਲ ਪੁਰਖ ਹਲੇ ਮੇਰੇ ਸਾਹਾਂ ਦੀ ਡੋਰ ਨਹੀਂ ਕੱਟਦਾ ਬਖਤਾਵਰਾ, ਹਲੇ ਮੇਰੇ ਸਾਹਾਂ ਦੀ ਡੋਰ ਨਹੀਂ ਕੱਟਦਾ ਓਏ। ਨਾ ਤੇਰੇ ਹੱਥਾਂ ਦੇ ਵਿੱਚ ਮੇਰੀ ਜ਼ਿੰਦਗੀ ਦਾ ਇਹ ਨਾਮਾ ਲਿਖਿਆ ਹੋਇਆ।
ਓਏ ਸਾਲਿਆ ਤੂੰ ਫੇਰ ਬੋਲ, ਤੂੰ ਫੇਰ ਬੋਲ, ਫੇਰ ਬੋਲ। ਚੁੱਪ ਕਰ, ਸਿੱਧਾ ਨੂੰ ਥੱਲੇ, ਥੱਲੇ ਸਾਲੇ ਨੂੰ। ਤੇ ਖੜ ਜਾ, ਖੜ ਜਾ। ਜੀ ਤਾਂ ਕਰਦਾ ਸਾਲਿਆ ਤੇਰੀ ਕੰਡੀ ਦੱਬਦਾ, ਪਰ ਨਾ ਜਿਹੜਾ ਤੜਫਣ ਦਾ ਮਜ਼ਾ ਆਊ ਨਾ। ਓਏ ਪਤਾਲੂ ਦੱਬ ਓਏ ਸਾਲਿਆ ਇਹਦੇ, ਦੱਬ ਜ਼ੋਰ ਨਾਲ, ਦੱਬ ਜ਼ੋਰ ਨਾਲ। ਗਿਆ ਸਾਲਾ।
ਇੱਕ ਦਾਬਾ ਨਹੀਂ ਚੱਲਿਆ, ਕਹਿੰਦਾ ਮੈਂ ਤੇਰੇ ਸਾਹ ਕੱਢ ਦੂੰ। ਓਏ ਮੈਂ ਬਖਤਾਵਰ ਹਾਂ, ਬਖਤਾਵਰ। ਕੀ ਆ ਓਏ? ਗਿਆ ਸਾਲਾ ਕੰਮ ਤੋਂ। ਆ ਚੱਕ ਲਿਆਈ ਓਏ ਬੰਦੇ ਖਾਣਾ ਆਪਣਾ।
ਠੀਕ ਹੈ ਜੀ।
ਜਨਾਬ ਵੀ ਬੜਾ ਜ਼ੁਲਮ ਕਰਦਾ ਯਾਰ।
ਚੁੱਪ ਕਰ ਓਏ, ਇਹਦੇ ਵੀ ਬਾਹਲੀ ਜ਼ਬਾਨ ਲੱਗੀ ਹੋਈ ਆ।
ਐਡੀ ਇਹਦੀ ਗਲਤੀ ਵੀ ਹੁੰਦੀ ਜਿੱਡੀ ਇਹਨੂੰ ਸਜ਼ਾ ਮਿਲੀ ਹੈ।
ਉਹ ਕੁਛ ਨਹੀਂ ਹੁੰਦਾ, ਐਂ ਕਰੀ ਹੁਣ ਇਹਦੇ ਪਾਣੀ ਦੇ ਸਿੱਟੇ ਮਾਰਦੀ, ਹੋਸ਼ ਆ ਜੂ ਇਹਨੂੰ।
ਮੌਸਮ ਤਾਂ ਲੈ ਪੂਰਾ ਵਧੀਆ ਹੋ ਗਿਆ ਹੈ। ਕੀ ਹਾਲ ਆ ਲੀਲੇ ਤੇਰਾ?
ਠੀਕ ਆ, ਠੀਕ ਆ ਲਾਲੇ, ਠੀਕ ਆ। ਹੋਰ ਕਿਵੇਂ, ਠੀਕ ਆ?
ਵਧੀਆ ਵਧੀਆ। ਹਾਂ ਹਾਂ, ਵਧੀਆ ਵਧੀਆ।
ਕਿੱਧਰ ਚੱਲੇ ਤੇ ਇੱਧਰ?
ਮੈਂ ਤਾਂ ਦਲਵਾਰੇ ਕੇ ਜਾ ਕੇ ਆਉਣਾ ਮਾੜਾ ਜਿਹਾ, ਰਕਮ ਲੈਣੀ ਆ ਨਾ ਤੋਂ ਜੁਗੜਿਆਂ ਦੀ।
ਕੀ ਕੰਮ ਪੈ ਗਿਆ ਦਰਬਾਰੇ ਕੇ? ਕਿੰਨੀ ਕੁ ਲੈਣੀ ਆ?
ਉਹ ਲੈਣੀ ਆ ਹੁਣ, ਤੈਂ ਗੱਲਾਂ ਤੂੰ ਕੀ ਲੈਣਾਗਾ?
ਉਹ ਤਾਂ ਬਾਗਲ ਚ ਨੇ।
ਬਾਗਲ ਚ ਨੇ?
ਹਾਂ।
ਚੱਲ ਫਿਰ ਮੈਂ ਬਾਗਲ ਚ ਹੀ ਜਾਣਾ, ਫਿਰ ਇੱਧਰ ਹੀ ਲੰਘ ਜੂੰਗਾ।
ਠੀਕ ਆ।
ਹੋਰ ਵਧੀਆ ਸਿਹਤ?
ਰਾਜ ਸੁਣਦੀ ਐ? ਕਿੱਧਰ ਰਹਿ ਗਈ?
ਆ ਤੇ ਗਈ। ਹਾਂ ਦੱਸ ਕੀ ਹੋ ਗਿਆ?
ਮੈਂ ਤਾਂ ਐ ਕਹਿੰਦਾ ਸੀ ਮੈਂ ਗੁਰੂ ਘਰ ਮੱਥਾ ਟੇਕਿਆ ਮਾਂ।
ਟੇਕ ਕਿਉਂ ਮੱਥਾ?
ਉਹ ਤੈਨੂੰ ਦੱਸ ਕੀ ਜਾਨਾ।
ਅੱਛਾ ਮੈਂ ਵੀ ਚੱਲਣਾ ਨਾਲ।
ਹੂੰ, ਜੇ ਤਾਂ ਤੇਰਾ ਮਨ ਹੈ ਵਗ ਚੱਲ।
ਮੈਂ ਕੰਮ ਧੰਦੇ ਜੇ ਕਰ ਲੂੰਗੀ, ਤੁਸੀਂ ਜਾਇਓ। ਇੱਕ ਤਾਂ ਰੱਬ ਨੇ ਝਾੜ ਕਰ ਰੱਖਿਆ ਦੇਖ ਕਿੰਨਾ।
ਚੱਲ ਠੀਕ ਹੈ, ਚੰਗਾ।
ਹਾਂ
ਆਹ ਕਿੱਧਰ ਦੀਆਂ ਤਿਆਰੀਆਂ ਕਰੀ ਜਾਂਦੇ ਹੋ?
ਇਹ ਕਿੱਧਰੋਂ ਆ ਗਿਆ?
ਨਾ ਹੁਣ ਤੈਨੂੰ ਗੂਠਾ ਲਾ ਕੇ ਜਾਈਏ, ਗੁਰੂ ਘਰ ਜਾਂਦਾ ਸੀ ਟੋਕਤਾ
ਹੈ ਹਰ ਇੱਕ ਥਾਂ ਮੇ ਗੁੱਠੇ ਲੱਗਣਗੇ, ਤੂੰ ਦੇਖ ਤਾਂ ਸਹੀ।
ਬੇ ਲਾਲਾ ਕਹਿਣ ਦਾ ਕੀ ਮਤਲਬ ਆ ਤੇਰਾ?
ਹੈ, ਸਾਰਾ ਕੁਝ ਹੀ ਮਤਲਬ ਹੈਗਾ।
ਹਾਂ ਦੱਸ।
ਆ ਰਕਮ।
ਰਕਮ? ਬੇ ਰਕਮ ਤਾਂ ਤੈਨੂੰ ਸਾਰੀ ਦੇਤੀ ਅਸੀਂ ਨੇ, ਹੈ ਗਲਤੀ ਸਾਡੀ ਤੀ, ਅਸੀਂ ਨੇ ਬਹੀ ਤੇ ਗੂਠਾ ਲਾਤਾ।
ਹੈ,
ਸਾਡਾ ਚੁੱਪ ਕਰਕੇ ਘਰ ਛੱਡ ਦੇ, ਤੈਨੂੰ ਮੈਂ ਦੱਸਾਂ ਗੱਲ।
ਇਹ ਨਹੀਂ ਰਕਮ ਮੈਂ ਤੈਨੂੰ ਦਿੱਤੀ ਜਾਣੀ ਸੁੱਥੋਂ।
ਹੈ।
ਹਾਂ, ਸਾਰੀ ਉਮਰ ਲੰਘ ਜੂ ਤੁਹਾਡੀ।
ਕਿਉਂ ਬੇ ਬੇਈਮਾਨ, ਰੱਬ ਤੋਂ ਡਰ। ਸਾਰਾ ਦਿਨ ਤਾਂ ਕਹਿੰਦੇ ਬਾਤ ਮਾਤਾ ਲਾਨੀ ਮਾਤਾ ਲਾਨੀ, ਬੇ ਉਹ ਤੋਂ ਡਰ ਜਾ ਮਾਤਾ ਰਾਣੀ ਤੋਂ।
ਨਾ ਕੀ ਬੇਈਮਾਨੀ ਕਰ ਲਈ ਤੇਰੇ ਨਾਲ? ਅੱਜ ਤੂੰ ਆ ਗੱਲਾਂ ਬੋਲਦੀ ਹੈਗੀ, ਉਦੋਂ ਤਾਂ ਹੱਟ ਜੇ ਹਾਂ ਕਰਦੀ ਸੀ, ਹੱਥ ਜੋੜਦੀ ਸੀ ਉਹਨੇ।
ਸਾਰੇ ਤਾਂ ਤੈਨੂੰ ਵੇ ਮਰ ਜਾਣਿਆ, ਮਾੜਾ ਮੋਟਾ ਡਰ ਜਾ ਰੱਬ ਤੋਂ। ਮੇਰੀ ਗੱਲ ਸੁਣ, ਤੈਨੂੰ ਸਾਰੇ ਪੈਸੇ ਸੁਦੇ ਵਿਆਜ ਦਿੱਤੇ ਨੇ ਦੇਖਾਂ ਹੈਂ।
ਹੈਂ,
ਹਾਂ ਫਿਰ ਹੁਣ ਸਾਡਾ ਘਰ ਛੱਡਣ ਦਾ ਤੇਰਾ ਹੱਕ ਨਹੀਂ ਹੈਗਾ।
ਫਿਰ ਹਿਸਾਬ ਕਰ ਲੋ ਵੇਖੀ।
ਹਲੇ ਸਾਹ ਬਾਕੀ ਰਹਿ ਗਿਆ, ਸਾਰੇ ਪੈਸੇ ਦੇ ਤੇ ਹੁਣ ਦੋ ਦੋ ਵਾਰੀ ਲਵੇਂਗਾ
ਨਾ ਫਿਰ ਮੈਂ ਉਹੀ ਤੁਰਿਆ ਫਿਰਦਾਗਾ।
ਹੈ।
ਨਾ ਮੈਂ ਉਹੀ ਤੁਰਿਆ ਫਿਰਦਾਗਾ।
ਬੇ ਤੇਰਾ ਤਾਂ ਦਿਮਾਗ ਹੱਲ ਗਿਆ, ਤਨੌਲੇ ਵਗ ਜਾ, ਬਿਜਲੀਆਂ ਲਵਾ ਲਿਆ ਮਰ ਜਾਣਿਆ।
ਲੈ ਲੈ ਦੇਖ ਲੈ ਕਿਵੇਂ ਕਿਵੇਂ ਬੋਲਦੀ ਆ, ਇਹਨੂੰ ਮਾੜਾ ਮੋਟਾ ਸਮਝਾਇਆ ਕਰ।
ਉਹ ਫਿਰ ਬੋਲਾਂਗੇ ਹੁਣ, ਜਾਂ ਤੇਰੇ ਪੈਸੇ ਦੇ ਤੇ ਘਰ ਛੱਡ ਸਿੱਧਾ ਹੋ ਕੇ ਹੈ।
ਹਾਂ ਕੀ, ਹਾਂ ਕਿਹਦੇ ਨਾਲ ਲੈਂਦੀ ਆ ਪੰਗਾ ਇਹ?
ਕਿਉਂ ਪੰਗਾ ਲੈਣ ਨੂੰ ਕੀ ਗੱਲ ਹੈ? ਰੱਬਾਂ ਤੂੰ ਰੱਬ ਤੋਂ ਉਤਰਿਆ ਤੂੰ ਕੱਲੀ।
ਹਾਂ, ਥਾਣੇ 'ਚ ਗੱਲਾਂ ਵਗ ਜਾਣਗੀਆਂ।
ਲੈ
ਲੈ ਲੈ ਥਾਣੇਦਾਰ ਤੋਂ ਅਸੀਂ ਡਰਦੇ ਆ ਕਿਤੇ ਥਾਣੇ ਤੋਂ?
ਹਾਂ ਕੀ
ਕਦੇ ਅਸੀਂ ਥਾਣੇ 'ਚ ਨਹੀਂ ਗਏ ਹੈਗੇ। ਇਹ ਡਰਾਬੇ ਕਿਸੇ ਨੂੰ ਹੋਰ ਦੇਈਂ, ਤੈਨੂੰ ਮੈਂ ਦੱਸਾਂ ਗੱਲ।
ਤੂੰ ਰਹਿਣ ਦੇ, ਤੈਨੂੰ ਮੈਂ ਦੱਸਾਂ ਗੱਲ, ਹਿਸਾਬ ਨਾਲ ਚੱਲ।
ਉਹ ਜਾਂ ਤੇਰਾ ਦੇਣੀ ਨਹੀਂ ਕੁਛ ਹੈਗਾ, ਤੂੰ ਥਾਣੇ ਜਾ ਜਿੱਥੇ ਮਰਜੀ ਜਾ।
ਦੇਣਾ ਕਿਉਂ ਨਹੀਂ? ਨਾ ਮੈਂ ਉਹੀ ਤੁਰਿਆ ਫਿਰਦਾ ਹੱਟੀ ਬੰਦ ਕਰਕੇ।
ਉਹ ਤੇਰਾ ਦਿਮਾਗ ਹਿੱਲ ਰਿਹਾ ਹੈ।
ਬੇ ਉਹ ਮੇਰੀ ਗੱਲ ਸੁਣ, ਉਹ ਸਿਰੇ ਸਿਰ ਚੜਦਾ ਜਾਂਦਾ। ਲੈ ਡਰਾਬੇ ਤਾਂ ਦੇਖ ਲੈ ਕਿਵੇਂ ਦਿੰਦਾ ਹੈਗਾ।
ਹਾਂ, ਸਾਰਾ ਘਰ ਮੇਰੇ ਕੋਲੇ ਗਹਿਣੇ ਆ ਸੋਨੇ, ਤੈਨੂੰ ਮੈਂ ਦੱਸਾਂ ਗੱਲ, ਕਬਜ਼ਾ ਕਰ ਲੂੰਗਾ,
ਸਾਰੇ ਤਾਂ ਪੈਸੇ ਦੇ ਤੇ।
ਬੇ ਮਰ ਜਾਣਿਆ, ਐ ਕਿਵੇਂ ਕਬਜ਼ਾ ਕਰ ਲੇਗਾ?
ਐਂ ਕਰੂੰਗਾ। ਆ ਗੁੱਠੇ ਬੋਲਦੇ ਨੇ ਦੇਖ।
ਬੇ ਫੜ ਕੇ ਮੈਂ ਬਹੀ ਪਾੜ ਦੂੰ, ਚੁੱਪ ਕਰਕੇ ਵਗ ਜਾ ਇੱਥੋਂ।
ਹਾਂ ਹਾਂ, ਪਾੜ ਦੇਂਗੀ ਬਹੀ ਤੂੰ।
ਹਾਂ
ਥਾਣੇਦਾਰ ਐਸਐਚਓ ਸਾਰੇ ਨਾਲ ਬਣਦੀ ਹੈ ਮੇਰੀ।
ਓਏ ਤੂੰ ਵਗ ਜਾ, ਵਗ ਜਾ।
ਬੇ ਪੈਸੇ ਖਬਾਰ ਖਿਆਣੇ ਮਰ ਜਾਣਿਆ ਤੈਂ।
ਪੁੜੇ ਕਟਾ ਲੂੰ ਪੁੜੇ।
ਆ ਕਿਵੇਂ ਕਟਾ ਦੇਗਾ ਤੂੰ? ਨਾ ਕਟਾ ਲਈ, ਮੈਂ ਤਾਂ ਚੁੱਪ ਕਰਕੇ ਵਗ ਜਾ
ਇਹਨੂੰ ਮਾੜੇ ਕੰਟਰੋਲ ਰੱਖੇਗਾ, ਤੈਨੂੰ ਮਰਵਾ ਦੂ ਮੈਂ।
ਓਏ ਤੂੰ ਲਾਭ ਕਰਵਾ ਲੇਗਾ, ਕੱਪੜੇ ਪੜਵਾ ਕੇ ਜਾਵੇਂਗਾ, ਫਿਰ ਚੰਗਾ ਰਹੇਗਾ, ਵਗ ਜਾ।
ਆ ਜਾ ਤੂੰ, ਐ ਕਰ ਫਿਰ ਕੱਪੜੀ ਬਾਹਰ ਲਾ, ਆ ਜਾ ਕਰ ਫਿਰ ਥਾਣੇ ਆ ਜਾ।
ਹਾਂ,
ਬੇ ਮਰ ਜਾਣਾ, ਮੁਰਗੇ
ਉਹ ਤੂੰ ਗਾਹਾਂ
ਹਾਂ,
ਵਾਂਗੂ ਗਰਦਨ ਮਰੋੜ
ਕੰਮ ਕਰ।
ਹੁਣ ਮੈਂ ਕਬਜ਼ਾ ਕਰਕੇ ਦਿਖਾਉਂ ਤੈਨੂੰ ਘਰ ਤੇ।
ਦੂੰ ਤੇਰੀ।
ਉਹ ਤੂੰ ਜਿਹੜਾ ਕੁਛ ਵਿਗਾੜਨਾ ਵਿਗਾੜ ਦੀ ਹੈ, ਧੱਕੇ ਮਾਰ ਨੂੰ ਵਿਗਾੜੇਗਾ ਤੂੰ।
ਹਾਂ, ਧੱਕੇ ਕੀ ਮਾਰ ਦੇਗਾ? ਹਾਂ ਹਾਂ,
ਇੱਧਰ ਹੋ ਜਾ, ਮੇਰੇ ਹੱਥ ਲਾ ਨਾ, ਮੇਰੇ
ਮੈਂ ਦੀ ਸੰਗੀ ਜੀ ਹੁਣ ਲੋਚ ਦੂੰਗਾ।
ਮੈਂ ਤੇਰੇ ਨਹੀਂ ਹੱਥ ਲਾਉਂਦਾ, ਮੈਂ ਤੈਨੂੰ ਸਾਂ, ਤੂੰ ਗੱਲ ਸੁਣ ਲੈ
ਹੱਥ ਤੇਰਾ ਗਲ ਗੋਚ ਦੂੰਗੀ ਮੈਂ। ਹਾਂ,
ਉਹ
ਤੂੰ।
ਚੱਲ ਬੇ ਗਾਹਾਂ, ਕਿਵੇਂ
ਹਾਂ ਹਾਂ,
ਆ ਚਾਰ ਤਾਂ ਸਾਹ ਨੇ ਆ ਸੰਗੀ ਜੀ ਲੋਚ ਦੂੰ ਹੈ।
ਬੋਲਦਾਗਾ ਫੜ ਕੇ। ਚੁੱਪ ਕਰ ਚੁੱਪ, ਹਟ ਜਾ, ਹਟ ਜਾ, ਮਰ ਜਾਊਂਗੀ।
ਤੂੰ ਹਟਦਾ ਨਹੀਂ, ਤੂੰ ਤਗੜਾ ਮੇਰੇ ਨਾਲੋਂ ਹੈ।
ਅੱਛਾ ਗੱਲ ਤੱਕ ਮਾਰੇਗਾ? ਗੱਲ
ਆ ਬਹੀ ਨਾਲ ਆ ਪਾ ਦੇ ਪਹਿਲਾਂ ਤਾਂ ਆਹੀ ਪਾ
ਸੁਣਾ
ਸਾਰੇ
ਇਹਦੇ ਸੱਟੇ ਕੁੱਦਾ।
ਮੇਰਾ ਪਿਓ ਦਾ ਸਾਲੀ
ਦੇਖ ਲੈ ਹੈ ਕਰਦਾ ਹਰਾਮ ਜੱਜਾ, ਉਦੋਂ ਹੱਟੀ ਜਾਣਾ ਜਦੋਂ ਕਿਵੇਂ ਕਰਦਾ ਸੀਗਾ, ਬਹੀ ਨੂੰ ਹੱਥ ਪਾਉਂਦੇ ਨੇਗੇ
ਉਹ ਵਗ ਜਾ, ਵਗ ਜਾ, ਤੂੰ ਸਿੱਧਾ ਵਗ ਜਾ।
ਨਾ, ਫਿਰ ਜਾਨ ਨੂੰ ਕੀ ਕਰ ਲੇਗਾ ਤੂੰ?
ਬੇ ਚੁੱਪ ਕਰਕੇ ਵਗ ਜਾ, ਅੰਦਰੇ ਤਲ ਲੂੰਗੀ ਮਰ ਜਾਣੇ ਨੂੰ।
ਮੈਂ ਤੇਰੇ ਮੂੰਹ ਨਹੀਂ ਲੱਗਦਾ, ਤੈਨੂੰ ਮੈਂ ਦੱਸਾਂ ਗੱਲ, ਥਾਣੇ 'ਚ ਹੀ ਮਿਲਦੇ ਆ ਉੱਥੇ ਫਿਰ।
ਬੇ ਵਗ ਜਾ ਥਾਣੇ ਚ,
ਲੈ,
ਹਾਂ, ਥਾਣੇ 'ਚ ਤੇਰੀ ਕਲਾਵਾ ਕਰਨਗੇ ਤੇਰੀ ਮਾਂ ਦਾ।
ਥਾਣੇ ਵਾਲੇ ਕੀ ਕਰਨਗੇ ਸਾਡਾ? ਤੇਰਾ ਬੇੜਾ ਪੈ ਜਾ, ਮਰ ਜਾਣੇ ਦਾ ਇੱਟ ਮਾਰੂੰਗੀ।
ਹਾਂ
ਜੇ ਮੈਂ ਲੱਠ ਚੱਕ ਲਿਆ ਕਿ ਨਾ ਸਿਰ ਚ ਐ ਬੁੜਕਣਗੇ, ਜਿਹੜੇ ਚਾਰ ਵਾਲ ਲੇਗੇ ਨਾ ਕਿਰ ਜਾਣਗੇ।
ਬਾਣੀਆਂ ਵਾਂਗੂ ਚੱਕ ਕੇ ਦੇਖੀ, ਛੋਟੇ ਛੋਟੇ ਰੋੜੇ ਮਾਰਦਾਗਾ, ਤੇਰਾ ਸਿਰ ਫੋੜ ਦੂੰਗੀ, ਮਰ ਜਾਣਾ ਜਾਣ ਦੇ। ਜਾ ਵਗ ਜਾ, ਗੁਰੂ ਘਰ ਵਗ ਜਾ ਤੂੰ ਤਾਂ।
ਆਹ ਦੇਖ ਲੈ, ਸਾਰਾ ਦਿਮਾਗ ਖਰਾਬ ਕਰਕੇ ਰੱਖਤਾ।
ਮੈਂ ਕਰਿਆ ਦਿਮਾਗ ਖਰਾਬ ਆ? ਮੈਂ ਬੁਲਾ ਕੇ ਲਿਆਈ ਤੀ ਉਹਨੂੰ ਕੰਜਰ ਨੂੰ, ਭੈੜੇ ਮੂੰਹ ਵਾਲੇ ਨੂੰ।
ਘੱਟੋ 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 ਤੋਂ ਸਲਾਹ ਤਾਂ ਦੇ ਦਿੰਦੀ, ਹੱਥ ਤਾਂ ਆਪੇ ਵੜਾਏ ਨੇ ਗੂਠੇ ਲਾ ਕੇ। ਹਾਂ,
ਨਾ ਤੇਰਾ ਦਿਮਾਗ ਕਿੱਥੇ ਗਿਆ ਤੀਗਾ, ਮੈਨੂੰ ਦੱਸ ਦਾਂਗਾ ਹੁਣ। ਉਹਦਾ ਕਿੱਥੇ ਗਿਆ ਤੀਗਾ?
ਮੇਰਾ ਦਿਮਾਗ ਕਿੱਥੇ? ਚੱਲ ਹੁਣ ਤੂੰ ਮੇਰਾ ਦਿਮਾਗ ਨਾ ਖਰਾਬ ਕਰ, ਗੁਰੂ ਘਰ ਵਗ ਜਾਂਦੇ ਮੈਨੂੰ।
ਵਗ ਜਾ ਫਿਰ, ਮੈਂ ਕਿਹੜਾ ਤੈਨੂੰ ਬਾਂਹ ਫੜ ਕੇ ਖੜਾਇਆ ਹੈਗਾ।
ਹਾਂ, ਮਾੜਾ ਮੋਟਾ ਮਨ ਨੂੰ ਸ਼ਾਂਤੀ ਮਿਲੂ।
ਬੇੜਾ ਬੈਠੀ ਹੋਇਆ ਬਾਣੀਆਂ ਦੇਖਾ ਹਕਾਰਿਆ ਹੋਇਆ, ਇੰਨੀ ਰਕਮ ਕਿੱਥੇ ਪਾਵੇਂਗਾ? ਮਰ ਜਾਣਾ, ਤੇਰੇ ਕੀੜੇ ਪੈਣਗੇ ਕਾਲੇ ਮੂੰਹ ਵਾਲੇ, ਉਹ ਵੀ ਐਡੇ ਐਡੇ ਸੁੰਡ ਪੈਣਗੇ, ਰੁੱਝ ਜਾਣਾ ਸਾਡੇ ਖਾ ਕੇ ਪੈਸੇ ਤੋਂ, ਕਿਧਰੇ ਨਹੀਂ ਪਾਰ ਲੰਘਦਾ। ਹਜੇ ਕਹਿੰਦਾ ਮੈਂ ਥਾਣੇ 'ਚ ਜਾਣਾ, ਤੇਰਾ ਬਾਪ ਲੱਗਦਾ ਥਾਣੇਦਾਰ, ਵਗ ਜਾ।
ਹਾਏ ਜਨਾਬ, ਵੱਡੇ ਸਾਹਿਬ ਕਿੱਥੇ ਨੇਗੇ?
ਅੰਦਰ ਨੇ।
ਹਾਏ, ਅੰਦਰ ਨੇ। ਓਹੋ। ਜਨਾਬ, ਆਹ ਦੇਖ ਲਓ, ਪੱਟੇ ਗਏ, ਲੁੱਟੇ ਗਏ ਜਮੀ ਮੈਂ ਤਾਂ। ਆਹ ਦੇਖ ਲਓ ਜਨਾਬ, ਕੀ ਹਾਲਤ ਕਰਤੀ ਕੰਜਰਾਂ ਨੇ। ਲੈ ਤੁਸੀਂ ਪਾਣੀ ਪੀ ਜਾਂਦੇ ਹੋ, ਮੇਰੀ ਤਾਂ ਗੱਲ ਸੁਣ ਲਓ ਜਨਾਬ।
ਸੇਠ।
ਹਾਂਜੀ।
ਪਹਿਲਾਂ ਬੈਠ। ਹਾਂ,
ਬੈਠਣ ਦਾ ਕਿੱਥੇ ਟਾਈਮ ਆ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਦੱਸਾਂ ਗੱਲ।
ਉਹ ਪਹਿਲਾਂ ਸਾਹ ਲੈ ਲਾ, ਫਿਰ ਸ਼ਾਂਤੀ ਨਾਲ ਸਾਰੀ।
ਸਾਹ ਲੈਣ ਦਾ ਟਾਈਮ ਕਿੱਥੇ ਜਨਾਬ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣਦੇ ਹੈਗੇ? ਮੇਰੀ ਤਾਂ ਬੁਰੀ ਹਾਲਤ ਕਰਤੀ ਦਲਵਾਰੇ ਕਹਿੰਦੇ।
ਉਹ ਸੇਠ, ਤੇਰੀ ਗੱਲ ਸੁਣਨ ਵਾਸਤੇ ਥਾਣੇ 'ਚ ਬੈਠਿਆ, ਹੋਰ ਅਸੀਂ ਇੱਥੇ 10 ਮੁਜਰਾ ਕਰਨਾ ਹੈ। ਬਹਿ ਜਾ, ਬਹਿ ਜਾ, ਬਹਿ ਜਾ। ਹਾਂ, ਹੁਣ ਬੋਲ।
ਬੈਠਾ ਨਹੀਂ ਜਾਂਦਾ ਹੈਗਾ ਜਨਾਬ। ਬੋਲਣਾ ਕੀ ਹੈਗਾ, ਆ ਦਲਵਾਰੇ ਕਾ ਤੋਂ ਪੈਸੇ ਲੈਣੇ ਜਨਾਬ ਮੈਂ, ਇੰਨੇ ਰੁਪਈਏ ਗੁੱਠੇ ਲੱਗੇ ਹੋਏ ਨੇ, ਸਾਰਾ ਘਰ ਮੇਰੇ ਨਾਂ ਆ, ਗਹਿਣੇ ਚੜੇ ਹੋਇਆ ਹੈਗਾ।
ਅੱਛਾ,
ਹਾਂ, ਤੇ ਆ ਦੇਖ ਲਓ, ਜਦੋਂ ਪੈਸੇ ਮੰਗਣ ਗਿਆ ਪੁੱਠਾ ਬੋਲੇ ਆਪ। ਤੁਸੀਂ ਨਾਲ ਚੱਲੋ ਮੇਰੇ।
ਇਹ ਦਲਬਾਰਾ ਕਿਤੇ ਉਹੀ ਤਾਂ ਨਹੀਂ ਜਿਹੜਾ ਕਹਿੰਦਾ ਮੇਰਾ ਪੁੱਤ ਖਾੜਕੂ ਹੈ?
ਖਾੜਕੂਆਂ ਦਾ ਲਾਣਾ ਹੈ, ਉਹੀ ਆ ਜਨਾਬ, ਉਹੀ ਆ।
ਅੱਛਾ,
ਹਾਂ
ਤੇ ਫਿਰ ਐ ਕਰ ਕਾਹਨੂੰ ਫਿਰ ਤੂੰ ਪੰਗੇ ਲੈਣਾ ਸੇਠ, ਤੈਨੂੰ ਪਤਾ ਹੈ ਨਾ ਕਿਹੋ ਜਿਹਾ ਲਾਣਾ, ਤੂੰ ਪੰਚਾਇਤ 'ਚ ਬੈਠ ਕੇ ਨਿਮੇੜ ਲਾ, ਮੇਰੀ ਗੱਲ ਮੰਨ ਲੈ।
ਲੈ ਜਨਾਬ, ਕਿਹੜੀਆਂ ਗੱਲਾਂ ਕਰਦੇ ਹੋਗੇ ਤੁਸੀਂ? ਹੈ ਪੰਚਾਇਤ 'ਚ ਬੈਠਣਾ ਨਾ ਮੇੜਾ, ਤੁਸੀਂ ਮੇਰੇ ਨਾਲ ਚੱਲੋ, ਮੁਲਾਜ਼ਮ ਤੋਰੋ, ਹੈ ਡਾਂਡਾ ਆਪਰੇਟ ਕਰੋ ਨਾ ਜਾ ਕੇ।
ਉਹ ਸੇਠ ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਦੇਖ, ਪਹਿਲਾਂ ਤੇਰਾ ਅਸੀਂ ਤੇਰਾ ਪਰਚਾ ਲਿਖਾਂਗੇ ਹਨਾ, ਫਿਰ ਉਹ ਤੇ ਅਸੀਂ ਉਹਨਾਂ ਨੂੰ ਇੱਥੇ ਬੁਲਾਵਾਂਗੇ, ਚਾਰ ਪੰਚਾਇਤ ਦੇ ਬੰਦੇ ਬੁਲਾਵਾਂਗੇ, ਫਿਰ ਕਿਤੇ ਜਾ ਕੇ ਤੇਰੀ ਬਹੀ ਖਾਤਾ ਫਰੋਲਾਂਗੇ ਕਿਤੇ ਫੇਰ ਹਨਾ।
ਹਾਂ
ਤੂੰ ਸਮਝਦਾਰ ਹੈ।
ਹਾਂ ਹਾਂ, ਸਮਝਦਾ ਮੈਂ ਗਿਆ ਜਨਾਬ, ਸਮਝ ਗਿਆ ਮੈਂ, ਸਮਝ ਗਿਆ। ਹਾਂ ਹਾਂ ਹਾਂ, ਐ ਨਹੀਂ ਫਿਰ ਤੁਸੀਂ ਜਾਂਦੇ ਹੈਗੇ, ਐ ਜਾਓਗੇ।
ਓਏ ਬਾਜਨ ਸੇਠ ਕੋਈ ਜ਼ਿਆਦਾ ਨਹੀਂ ਲੱਗਦਾ ਮੈਨੂੰ ਇਹ ਚ।
ਨਾ ਨਾ, ਪੰਜਾਂ ਪੰਜਾਂ ਦੇ ਢਾਲੇ ਨੇ ਵਿੱਚ।
ਅੱਛਾ ਉਹ ਚੱਲ ਤੇਰੀ ਇਮਾਨਦਾਰੀ ਤੇ ਜੀ ਸਦਕੇ।
ਹਾਂ, ਚੈੱਕ ਕਰ ਲਓ ਚਾਹੇ ਦੀ। ਬਾਜਣ ਤਾਂ ਦੇਖੋ ਤਾਂ ਅਸੀਂ ਤੁਹਾਡਾ ਹੱਥ ਥੱਲੇ ਦਬ ਗਿਆ।
ਆ ਲੈ ਵੀ ਸਾਹ ਮੈਨੂੰ ਹਨਾ।
ਜਨਾਬ ਬਾਲਾ ਮਨ ਦੇ ਵਿੱਚ ਧੜਕੂ ਹੋਇਆ ਪਿਆ, ਕੱਢ ਦੋ ਸਾਰਾ ਵਹਿਮ ਤੁਹਾਨੂੰ ਮੈਂ ਦੱਸਾਂ।
ਤੇ ਹਾਂ ਤੇ ਫਿਰ ਚੱਲ ਇੰਨਾ ਟਾਈਮ।
ਆ ਜਾਓ ਕਿਰਾ, ਆ ਜਾਓ, ਆ ਜਾਓ, ਹਾਂ ਆ ਜਾਓ ਜਨਾਬ, ਆ ਜਾਓ ਸਹੀ ਦੇ ਨੇ।
ਚਲੋ ਓਏ ਕਰੋ ਤਿਆਰ, ਚਲੋ ਕਰੀਏ ਰੇਡ।
ਹਾਂ ਹਾਂ ਜਨਾਬ ਆ ਜਾਓ, ਹੁਣ ਤਾਂ ਛੇਤੀ ਤੁਰ ਪੋ, ਆ ਜਾਓ ਛੇਤੀ ਦੇ ਨੇ, ਆ ਜਾਓ ਜਨਾਬ।
ਓ ਚੱਲ ਚੱਲ ਚੱਲ
ਤੂੰ ਬੰਦ ਕਰ ਦੇ ਛੇਤੀ ਦੇ ਨੇ, ਆ ਜਾ ਕਿਰਾ ਸਹੀ ਦੇ ਨੇ, ਗੱਡੀ ਕੱਢੋ।
ਬਲਦੇਵ, ਗੱਡੀ 'ਚ ਰੱਸਾ ਸੱਟ, ਨਾਲੇ ਗੱਡੀ ਸਟਾਰਟ ਕਰ। ਚੱਲ ਸੇਠ।
ਹਾਂ ਜਨਾਬ ਗੱਲ ਸੁਣ ਲਓ ਮੇਰੀ, ਮੇਰੇ ਕੱਪੜੇ ਭਰੇ ਨੇ, ਮੇਰੀ ਬੁਰੀ ਹਾਲਤ ਕਰਿਆ, ਮੇਰਾ ਗਲ ਵੀ ਫੜ ਲਿਆ ਕੰਜਰਾਂ ਨੇ, ਬਕਾਇਦਾ ਤੌਰ ਤੇ ਗੂਠੇ ਲੱਗੇ ਨੇ ਦੋਨੇ ਜਣਿਆਂ ਦੇ।
ਓ ਸੇਠ ਘਬਰਾਉਣਾ ਕਾਹਦੇ ਵਾਸਤੇ ਆ, ਹੁਣ ਥਾਣੇਦਾਰ ਬੁੱਚੜ ਤੇਰੇ ਨਾਲ ਹੈ। ਮੇਰੇ ਸਾਲੇ ਦੇ ਤੂੰ ਚੱਡੇ ਕਹਿਣਾ, ਅਸਤਾ ਪੱਟ ਦਾਂਗੇ ਮਾਸ।
ਹਾਂ
ਚੱਲ ਲੱਗ ਮੂਰੇ।
ਗੱਲ ਸੁਣ ਲਓ ਜਨਾਬ ਮੇਰੀ ਵੀ, ਮੈਂ ਵੀ ਸੋਥੋਂ ਬਾਹਰ ਨਹੀਂ ਹੁੰਦਾ ਹੈਗਾ। ਅੱਜ ਦਾ ਇੱਕ ਜੇਬ ਭਰੀ ਆ, ਸਾਰੀਆਂ ਜੇਬਾਂ ਭਰ ਦੂੰ ਤੁਹਾਨੂੰ ਮੈਂ ਦੱਸਾਂ ਗੱਲ।
ਓ ਤੇਰੇ ਸਿਰ ਤੇ ਜਿੰਨੇ ਵਾਲ ਘੱਟ ਨੇ ਤੂੰ ਉਨਾ ਹੀ ਸਿਆਣਾ ਸੇਠ।
ਹਾਂ ਉਹਨਾਂ ਤਾਂ ਹੈਗਾ ਜਨਾਬ, ਦੋਨੇ ਤੀਵੀਂ ਬੰਦੇ ਦੇ ਚੱਡੇ ਪਾੜ ਦੋ, ਤੁਹਾਨੂੰ ਮੈਂ ਦੱਸਾਂ ਗੱਲ।
ਆ ਜਾ ਆ ਜਾ ਆ ਜਾ ਆ ਜਾ।
ਆਜੋ ਆਜੋ, ਰੋਕ ਲਓ ਰੋਕ ਲਓ ਸਰਕਾਰ, ਉਰੀ ਰੋਕ ਲਓ, ਉਰੀ ਰੋਕ ਲਓ। ਹਾਂ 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 ਜਨਾਬ, ਅੱਗੇ ਗੱਡੀ ਜਾਂਦੀ ਨਹੀਂ, ਗਲੀ ਤੰਗ ਹੈਗੀ।
ਅੱਛਾ
ਹਾਂ ਹਾਂ ਆਜੋ ਆਜੋ, ਤੁਰ ਕੇ ਜਾਣਾ ਪਊ।
ਚੱਲ ਫਿਰ।
ਆਜੋ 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 ਜਨਾਬ ਆਜੋ। ਗਲ ਮੈਨੂੰ ਹੱਥ ਪਾਉਂਦੇ ਨੇ, ਗਲ ਮੈਨੂੰ, ਮੈਂ ਸੋਚੋ ਕਿਤੇ ਬਾਹਰ ਨਹੀਂ ਹੋਇਆ, ਤੁਹਾਨੂੰ ਮੈਂ ਦੱਸਾਂ ਗੱਲ।
ਉਹ ਸੇਠ ਤੂੰ ਸਾਡੀਆਂ ਕੱਲੀਆਂ ਜੇਬਾਂ ਕਨੀ ਨਿਗਾਹ ਰੱਖ, ਜੇ ਅੱਜ ਸਾਲੇ ਦੇ ਚੱਡੇ ਪਾੜ ਕੇ ਨਾ ਪਕੜਨਾ ਬਣਾਤੇ ਮੈਨੂੰ ਬਖਤਾਵਰ ਕੌਣ ਆਖੂਗਾ।
ਹਾਂ
ਆ ਜਾ ਕਿਰਾ ਚੱਕ ਮੈਂ ਪਰੀ ਹੋ ਲਾ ਮੜਾ ਜਾ।
ਹਾਂ, ਇਹੀ ਚੀਜ਼ ਚਾਹੀਦੀ ਹੈਗੀ, ਮੈਂ ਸੋਚੋ ਕਦੇ ਬਾਹਰ ਨਹੀਂ ਹੋਇਆ, ਤੁਹਾਨੂੰ ਦੱਸਾਂ ਗੱਲ।
ਹਾਂ ਉਹ ਦਲਵਾਰੇ
ਤਲਵਾਰਾਂ ਕੀ ਦੇਖਦੇ ਆ ਤੇ ਰਾਜ ਬੈਠੀ ਸਾਹਮਣੇ। ਆਜੋ ਜਨਾਬ ਆਜੋ।
ਚੱਲ ਆ ਓਏ
ਹਾਂ ਹਾਂ ਹਾਂ, ਆਜੋ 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 ਜਨਾਬ, ਦੇਖ ਲਓ ਭਾਈ ਦੀ ਕੀ। ਹਾਂ ਹਾਂ, ਫੜਿਓ ਉਹਨੂੰ
ਨਾ ਭੱਜਦੀ ਤੀ ਮੈਂ।
ਨਾ ਐ ਭੱਜ ਲੇਗੀ ਹੈ।
ਹਾਂ
ਬੇ ਥਾਣੇਦਾਰਾ, ਭੱਜਣ ਵਾਲੇ ਧੰਦਣੇ ਨਹੀਂ ਜੰਮੀ ਮੇਰੀ ਮਾਂ ਨੇ ਮੈਂ।
ਪਹਿਲੀ ਗੱਲ ਤਾਂ ਮੇਰੀ ਸੁਣ, ਇੰਨੀ ਖਿੱਚ ਕੇ ਨਾ, ਇੰਨੀ ਖਿੱਚ ਕੇ ਗੱਲ।
ਹਾਂ
ਹਾਂ ਹਾਂ ਤੇਰਾ ਮੇਰੀ ਗੱਲ ਸੁਣ, ਪਹਿਲਾਂ ਤਾਂ ਇਹ ਦੱਸ ਤੇਰਾ ਦਲਵਾਰਾ ਖਸਮ ਕਿੱਥੇ ਐ?
ਬੇ ਥਾਣੇਦਾਰਾ, ਕੀ ਗੱਲ ਸੁਣਾ ਤੇਰੀ?
ਹਾਂ
ਬੇ ਕੋਈ ਨਾ ਥਾਣੇਦਾਰਾ, ਆ ਜਾਊਗਾ ਉਹ। ਬੋਲਦਾ ਕਿਵੇਂ ਆ ਤੂੰ?
ਥਾਣੇਦਾਰ ਹੋਵੇਂਗਾ ਥਾਣੇ 'ਚ, ਨਹੀਂ ਆਪਦੇ ਘਰੇ, ਮੇਰੇ ਘਰੇ ਖੜੇਗਾ ਥਾਣੇਦਾਰਾ।
ਦੇਖ ਲਾ।
ਸਮਝ ਸੋਚ ਕੇ ਹੱਥ ਪਾ ਮੇਰੀ ਗੁੱਤ ਨੂੰ।
ਉਹ ਤੇਰੀ ਨੂੰ ਮੈਂ ਗਿੱਚੀ ਦੱਬ ਦੂੰ ਇੱਥੇ ਹੀ।
ਹਾਂ, ਸਿੰਘੀ ਮਰੋੜੋ ਦੀ।
ਤੂੰ ਮੈਨੂੰ ਜਾਣਦੀ ਨਹੀਂ ਮੈਂ ਹੈਗਾ ਕੌਣ ਆ, ਪਤਾ ਕੀ ਨਾ
ਹਾਂ, ਐਵੇਂ ਜਿਕਰੀ।
ਥਾਣੇਦਾਰਾ ਮੇਰੀ ਗੱਲ ਸੁਣਾ, ਦੋ ਟਕੇ ਦੇ ਮਗਰ ਲਾ ਕੇ ਆਦਮੀ ਦੇ ਆ ਗਿਆ ਤੂੰ ਮੇਰੇ ਘਰੇ ਸੜੇ ਜਾਂ ਮਰੇਟੇ ਲੈ ਕੇ।
ਓਏ ਫੜ ਓਏ ਇਹਦੀ ਬਾਂਹ ਪਿੱਛੇ।
ਵਿਆਹ ਨਹੀਂ ਮੈਂ ਡਰਦੀ ਹੈਗੀ।
ਮੈਨੂੰ ਲੱਗਦਾ ਨਾ ਤੇਰੀ ਜ਼ਬਾਨ ਫੜ ਕੇ ਜਦੋਂ ਤੱਕ ਤਾੜੀ ਵਿੱਚ ਬਾਹਰ ਨਹੀਂ ਆਉਂਦੀ ਤੂੰ ਬਕਦੀ ਨਹੀਂ।
ਹਾਂ,
ਤੇਰਾ ਖਸਮ ਹੈਗਾ ਤਾਂ ਹੈਗਾ ਕਿੱਥੇ ਆ?
ਵੇ ਹੈਗਾ ਰੰਡੀ ਨਹੀਂ ਹੈਗੀ ਮੈਂ, ਬੋਲਦਾ ਕਿਵੇਂ ਉਦੋਂ? ਕੋਈ ਨਾ ਆ ਜਾਊਗਾ ਮੇਰੇ ਲੈ, ਉਹ ਆਉਂਦਾ ਮੇਰਾ ਖਸਮ ਤੁਰਿਆ।
ਆ ਜਾਓ, ਆ ਜਾਓ ਜਨਾਬ, ਪਾਓ ਇਹਨੂੰ ਵੀ ਲੰਮਾ।
ਪਾਲਾ ਦਰਸ਼ਨ ਫੜਾ ਦੀ ਰੁਪਈਆ।
ਹਾਂ, ਦੇਖ ਲੈ ਕਿਵੇਂ ਬੋਲਦੇ ਥਾਣੇਦਾਰ, ਦੇਖ ਲੈ।
ਆ ਫੜ ਓਏ ਇਧਰੋਂ ਬਾਂਹ ਇਹਦੀ।
ਹਾਂ ਹਾਂ, ਕੀ ਇਹ ਬੋਲੇਗੀ?
ਮਰ ਜਾਣਾ ਕਿਵੇਂ ਬੋਲਦਾਗਾ।
ਬੋਲ।
ਹੈਂ ਪੁਲਿਸ, ਮੇਰਾ ਸਾਲਾ ਗੰਜਾ ਜਿਹਾ ਟਿਕਿਆ ਨਹੀਂ ਹੈਗਾ, ਲੈ ਕੇ ਆਏ ਗਿਆ।
ਵੇ ਥਾਣੇਦਾਰਾ, ਵਕਤ ਤੋਂ ਡਰ, ਵਕਤ ਤੋਂ।
ਉਹ ਤੂੰ ਕਿਹੜੇ ਵਕਤਾਂ ਦੀ ਗੱਲ ਕਰਦੀ ਐ? ਓਏ ਵਕਤ ਬਣਾਉਣਾ ਵੀ ਮੈਂ ਆ ਤੇ ਲਾਲਾ ਵਕਤ ਖਤਮ ਵੀ ਮੈਂ ਕਰਦਾ।
ਹਾਂ
ਓ ਜਿਹਦੇ ਸਿਰ ਤੇ ਤੂੰ ਬੁੜਕਦੀ ਆ ਨਾ, ਤੇਰਾ ਬਾਗੀ ਪੁੱਤ ਜੱਦੇ ਮੇਰੇ ਹੱਥ ਆ ਗਿਆ, ਜੇ ਸਾਲੇ ਦਾ ਮੁਰਗਾ ਨਾ ਬਣਾਇਆ ਨਾ, ਮੈਨੂੰ ਥਾਣੇਦਾਰ ਨਾ ਆਖੀਂ।
ਹਾਂ ਹਾਂ
ਵੇ ਥਾਣੇਦਾਰਾ, ਸ਼ੇਰਨੀ ਦਾ ਸ਼ੇਰ ਪੁੱਤਾ, ਸ਼ੇਰ ਪੁੱਤਾ, ਜਿੱਦਣ ਤੇਰੇ ਹੱਥ ਲੱਗਿਆ ਨਾ ਮੇਰੇ ਪੁੱਤ ਨੂੰ ਗੋਲੀ ਮੈਂ ਆਪ ਮਾਰ ਦੂੰਗੀ। ਤੂੰ ਆਪਦੀ ਖੈਰ ਕਰ ਆਪਦੀ ਥਾਣੇਦਾਰਾ।
ਉਹ ਸ਼ੇਰ ਨੀ
ਓਏ ਥਾਣੇਦਾਰਾ, ਮਰਦ ਹੋ ਕੇ ਜਨਾਨੀ ਦੇ ਹੱਥ ਚੱਕਦਾ?
ਓ ਸਾਲਿਆ ਤੇਰੇ ਤੇ ਚੱਕ ਲੈਂਦੇ ਆ ਹੱਥ।
ਹਾਂ, ਆਕੜ ਦਿਖਾਉਂਦਾ ਹਜੇ।
ਹਾਂ
ਓਏ ਥਾਣੇਦਾਰਾ,
ਬਾਹ ਮਰੋੜ ਦੇ, ਢਿੱਲੀ ਛੱਡੀ ਬੈਠਾ ਇਹਨੂੰ।
ਹਾਂ, ਆ ਫੜ ਇਹਨੂੰ ਓਏ, ਫੜ ਪਿੱਛੇ ਦੀ,
ਜੇ ਸਾਡੇ ਪੁੱਤ ਨੂੰ ਪਤਾ ਲੱਗ ਗਿਆ ਨਾ, ਤੈਨੂੰ ਕੱਚੇ ਨੂੰ ਖਾ ਜੂ।
ਹਾਂ
ਕੱਚੇ ਨੂੰ ਖਾ ਜੂ। ਸ਼ੇਰ ਦਾ ਸ਼ੇਰ ਨਹੀਂ, ਸ਼ੇਰ ਦਾ ਪੁੱਤ।
ਹਾਂ, ਵੱਡੇ।
ਵੇ ਖਸਮਾ ਮੇਰਾ ਇਹ ਖਸਮਾ।
ਓਏ ਮੈਂ ਕਿਹੜਾ ਤੇਰਾ ਭਾਈ ਆਖਿਆ, ਮੈਂ ਤਾਂ ਉਹਦੇ ਸਾਰੀ ਪੁੱਛਿਆ ਸੀ ਤੇਰਾ ਖਸਮ ਕਿੱਥੇ ਆ।
ਹਾਂ,
ਕਿਉਂ?
ਹਾਂਜੀ ਸਾਹਿਬ ਜੀ, ਐ ਨਹੀਂ ਲੋਟ ਆਉਂਦੇ ਜੀ ਇਹ।
ਮਰੂੰਡੀ ਦੇ ਸਮਾਰ ਕੇ ਬਾਅਦ ਹੀ ਪੋਲੀ ਛੱਡੀ ਬੈਠਾਗਾ ਕੀ?
ਕੋਈ ਨਾ ਕੋਈ ਨਾ,
ਓਏ ਟਿਕ ਜਾ ਤੂੰ ਗੰਜਿਆ, ਟਿਕ ਜਾ।
ਚੁੱਪ ਕਰ ਜਾ ਕੁੱਤੇ ਬਾਣੀਆ,
ਹਾਂ,
ਓ ਲਾਲਾ, ਓ ਸੇਠ, ਸੇਠ, ਓ
ਤੂੰ ਮੈਨੂੰ ਕੱਲੀ ਰੁੱਲੀ ਨੂੰ ਟੱਕਰੀ।
ਆ ਜਾ, ਆ ਜਾ, ਮਾਰੀ ਕੀ?
ਸੇਠ, ਓ ਸੇਠ ਖੜ ਜਾ।
ਹਾਂ, ਬੱਲੋ ਜਨਾਬ ਇਹਨਾਂ ਨੂੰ, ਨੂੜੋ ਇਹਨਾਂ ਨੂੰ।
ਥਾਣੇਦਾਰ, ਇਹਨੂੰ ਪਰਾਂ ਕਰ ਲੈ, ਮਰਜੂ ਮੇਰੇ ਹੱਥੋਂ ਅੱਜ ਇਹ।
ਓ ਹੋ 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 ਹੋ, ਉਹ ਇੰਨਾ ਫੜ ਫੜ ਕੋਈ ਜਾਂਦਾ? ਜੇ ਇੰਨਾ ਫੜ ਫੜਾ ਕੇ ਕਿਤੇ ਤੂੰ ਉਹਦੇ ਪੈਸੇ ਦਿੱਤੇ ਹੁੰਦੇ ਹਨਾ, ਤੇ ਬਹੀ ਸਾਫ਼ ਹੁੰਦੀ, ਤੇ ਕਿਉਂ ਮੈਂ ਇੱਥੇ ਆਉਂਦਾ?
ਹਾਂ, ਆਕੜ ਨਹੀਂ ਜਾਂਦੀ ਇਹਨਾਂ ਦੀ। ਹਾਂ,
ਓਏ ਕੁੱਤਾ ਬਾਣੀਆ ਝੂਠ ਬੋਲਦਾ ਹੈ।
ਕਿਉਂ ਸੁਣ? ਓਏ ਹੋਏ ਹੋਏ ਹੋਏ,
ਸਾਰੇ ਇਹਦੇ ਪੈਸੇ ਵਿਆਹ ਸਮੇਤ ਦੇ ਤੇ ਸਾਡਾ ਘਰ ਦੱਬੀ ਬੈਠਾ ਹੈ।
ਓਏ ਹੌਲੀ ਓਏ ਹੌਲੀ।
ਆ ਦੇਖ ਲਓ ਜਨਾਬ, ਆ ਦੇਖ ਲਓ, ਆ ਦੇਖ, ਆ ਬਹੀ ਨਾ ਬਹੀ, ਇਹ ਝੂਠ ਬੋਲਦੀ ਹੈਗੀ।
ਓਏ ਇਹਦੇ ਲਵਾ
ਵੇ ਬਹੀ ਦਾ ਤਾਂ
ਆ ਖੜ ਜਾ, ਖੜ
ਕੇ
ਸਾਹ ਰੱਖੀ
ਜਾ,
ਗੁੱਠੇ ਮੁੜ ਕੇ ਇਹਨੇ ਕਾਡੀ ਨਹੀਂ
ਆ।
ਇਹ ਖੜ ਜਾ ਜਨਾਬ।
ਸੇਠ
ਮਾਰੀ।
ਆ ਦੇਖੋ ਜਨਾਬ, ਆ ਝੂਠ ਬੋਲਦੀ ਆ।
ਆ ਤੇਰਾ ਨਾਂ ਆ?
ਹਾਂ, ਦਲਵਾਰ ਸਿੰਘ।
ਪੜੀ ਕੀ ਨਾਂ ਆ? ਦਲਵਾਰਾ ਪੁੱਤਰ ਪਿਆਰਾ ਸਿੰਘ, ਤੇ ਆ ਨਾਲ ਤੇਰੀ ਰੰਨ ਦਾ ਵੀ ਗੁੱਠਾ ਹੈ ਆਹੀ ਦਾ
ਹਾਂ, ਰਾਜ।
ਹੋ ਫਿਰ ਪੈਸੇ ਦੇ ਤੇ।
ਰਾਜ।
ਥਾਣੇਦਾਰਾ, ਮੂੰਹ ਸੰਭਾਲ ਕੇ ਗੱਲ ਕਰ। ਹਾਂ ਕਿਤੇ ਬਾਣੀਏ ਤੋਂ ਪਹਿਲਾਂ
ਮੈਨੂੰ ਲੱਗਦਾ
ਦੇਖ ਲੈ
ਤੂੰ ਨਾ ਮਰਜੀ
ਓਏ
ਲੈ ਥਾਣੇ ਥਾਣੇਦਾਰ ਨੂੰ ਬੋਲਦਾ।
ਮੇਰੇ ਹੱਥੋਂ। ਹੱਥ ਤਾਂ ਛੱਡ ਮੇਰੇ, ਹੱਥ ਤਾਂ
ਹਾਂ
ਬੋਲਦਾ ਹੈ,
ਛੱਡ ਮੇਰੇ, ਹਾਂ
ਹਾਂ,
ਜਿਆਦੇ ਬੋਲਦਾ, ਜਿਆਦੇ ਬੋਲਦਾ ਹੈ।
ਹੱਥ ਛੱਡ ਮੇਰੇ।
ਆ ਦੂਜਾ ਮਰੋੜੋ ਇਹਦਾ ਨਾਲ ਹੱਥ।
ਢਿੱਲਾ ਛੱਡੀ ਬੈਠਾ, ਮਰੋੜ ਦੇ ਹੁਣ ਇਹਨੂੰ।
ਬੇ ਚੁੱਪ ਕਰ ਜਾ, ਮੈਂ ਬੋਲਦਾ
ਹਾਂ, ਦੇਖ ਲੈ, ਆਕੜ ਨਹੀਂ ਜਾਂਦੀ।
ਐ ਕਰ ਓਏ,
ਕੁੱਤਾ ਬਾਣੀਆ।
ਹਾਂ, ਇਹਨਾਂ ਦੀ ਆਕੜ ਢਿੱਲੀ ਕਰੋ ਜਨਾਬ।
ਚੱਲ ਇਹਨਾਂ ਨੂੰ ਉੱਧਰ ਲੈ ਕੇ ਇੱਧਰ ਮਰ ਲਾ ਹੁਣ ਟੱਪਾ ਇੱਧਰ
ਹਾਂ, ਐ ਨਹੀਂ ਜਾਂਦੇ।
ਬਹੁਤ ਪਛਤਾਵੇਂਗਾ
ਹਾਂ, ਚੱਕੋ ਰੱਸਾ ਰੁੱਸਾ ਕੋਈ।
ਜਾ ਓਏ, ਰੱਸਾ ਲੈ ਕੇ ਆ ਇੱਧਰ।
ਹਾਂ, ਚੱਕੇ ਨਹੀਂ ਮਾਰਦਾ ਨਹੀਂ।
ਕਰ ਇਹਨੂੰ ਮੇਰੇ ਕੋਲੇ ਮੜਾ ਜਾ, ਮੈਂ ਬਣਾਉਣਾ
ਤੇ ਅੱਜ ਕਿਹੜਾ
ਹਾਂ, ਤੁਸੀਂ
ਮੋਲ ਇਹਨੂੰ।
ਭੱਜ ਰਿਹਾ ਥਾਣੇਦਾਰਾ?
ਕਰੋ ਜਨਾਬ। ਹਾਂ ਹਾਂ ਹਾਂ, ਆ ਜਨਾਬ ਹਿਸਾਬ ਕਿਤਾਬ ਦਿਓ ਮੇਰਾ। ਹਾਂ ਹਾਂ ਹਾਂ,
ਆ ਫੜ।
ਕੋਈ ਨਾ, ਤੇਰਾ ਹਿਸਾਬ ਕਿਤਾਬ ਤਾਂ ਲਾਲਾ ਮੈਂ ਲਾਉਂਗੀ ਇੱਕ ਦਿਨ।
ਆ ਦੇਖ ਲਓ ਜਨਾਬ, ਆਂਡੇ ਕੱਢਦੀ, ਆਂਡੇ।
ਓਏ ਚੁੱਪ ਕਰ ਜਾ, ਕਿਤੇ ਮੈਨੂੰ ਤੇਰਾ ਇੱਥੇ ਨਾ ਭੋਗ ਪਾਉਣਾ ਪੈ ਜੇ, ਭੌਂਕੀ ਜਾਂਦੀ ਐ।
ਹਾਂ, ਆਂਡੇ ਨਹੀਂ ਕੱਢਦੀ।
ਮਰ ਜਾਣਾ, ਆਂਡੇ ਕਰਦੇ ਆ। ਬੇ ਕੋਈ ਨਾ, ਮੇਰੇ ਮੁੰਡੇ ਨੂੰ ਆ ਜਾਣ ਦੇ ਤੇ ਮੈਂ ਸਾਰਾ ਪਿੱਤਲ ਨਾ ਤੇਰੀ ਹਿੱਕ ਚ।
ਓ ਲਾਲਾ ਆ ਮੰਜਾ ਕਰ ਖੜਾ।
ਆ ਦੇਖ ਲਓ ਜਨਾਬ, ਦੇਖ ਲਓ।
ਓ ਲਾਲਾ ਮੰਜਾ ਕਰ ਖੜਾ,
ਖੜਾ ਕਰਦਾ ਜੀ,
ਬੇੜਾ।
ਕਰ ਖੜਾ।
ਛੱਡੋ ਨਾ ਜਨਾਬ ਇਹਨੂੰ, ਤੋੜੀ ਲਾ ਦੂੰ ਦੀ ਸੁਣੂ, ਮੈਂ ਦੱਸਾਂ ਗੱਲ।
ਹਾਂ, ਕੋਈ ਨਾ ਕੋਈ ਨਾ, ਤੇਰੀ ਥੋੜੀ
ਹਾਂ
ਲਾ ਓਏ ਬੁੱਢੀ ਨੂੰ ਇਹਦੇ
ਮੈਂ ਕਰੂੰ।
ਹਾਂ ਹਾਂ, ਕਰੋ, ਲਾਓ ਲੈ ਜਨਾਬ ਇਹਨੂੰ।
ਲਵੇ ਹੈ, ਕਰੀਏ ਇਹਨਾਂ ਨੂੰ ਚਾਲ ਪਰੇ ਤੁਰ ਪੈ।
ਤੂੰ ਤਾਂ ਉੱਪਰੋਂ ਮੁਰਗਾ ਲਾ ਲਾ ਇਹਨੇ।
ਮੈਨੂੰ ਲਾ ਲੈਣ ਦੇ।
ਥਾਣੇਦਾਰੇ ਨੂੰ ਰੋਕ ਲੈ, ਮਰ ਜੂ ਮੇਰੇ ਹੱਥੋਂ,
ਹਾਂ,
ਓਏ
ਇਹ
ਮੈਨੂੰ ਲਾ ਲੈਣ,
ਪਿੱਛੇ ਖੜ ਜਾ,
ਮਰ ਜੂ ਮੇਰੇ
ਮੈਨੂੰ ਲਾ ਲੈਣ ਤੇ ਢੋਲਾ ਕਰ ਲੈਣ ਜਨਾਬ।
ਖੜਾ।
ਖੜ ਜੋ,
ਆ ਜਾ
ਲਿਆ ਰੱਸਾ ਲਿਆ ਇੱਧਰ।
ਮਾਰੇ ਮਾਰੇ, ਹਜੇ ਬਾਹਰ ਰੋੜ ਕੇ ਹੁਣ ਇੱਕ ਮਗਰ ਰੋੜ ਕੇ
ਆ ਜਾ ਆ ਜਾ।
ਉਹ ਲੈ ਇਹਨੂੰ ਪਤੰਦਰ ਨੂੰ ਛੇਤੀ ਲਿਆ ਓਏ, ਹੱਥ ਕਰ ਗਏ ਐ ਨਾ ਹੋਵੇ
ਖੋਲਦਾ ਖੋਲਣਾ ਛੱਡੀ ਦੇਣੇ ਹੁਣ ਹੱਜ ਮਗ।
ਕੀ ਆਇਓ
ਕਿਸੇ ਥਾਂ ਦਾ।
ਹਾਂ
ਜਾਓ,
ਬਣ ਛੇਤੀ।
ਹਾਂ, ਲੱਗਦਾ ਪਤਾ, ਲੱਗਦਾ ਪਤਾ।
ਜਾਣ ਦੇ ਜਾਣ ਦੇ ਕੁੱਤੇ ਬਾਣੀਏ, ਤੈਨੂੰ ਤਾਂ ਮੈਂ ਦੇਖੂੰਗੀ, ਦੇਖਦਾ ਜਾ।
ਹਾਂ, ਆਂਡੇ ਤੂੰ ਬੰਦ ਕਰ ਆਂਡੇ ਆਈ।
ਉਹ ਦੇਖਣ ਨੂੰ ਤੂੰ ਗਾਹਾਂ ਇਹਨੂੰ ਰੁਪਈਆ ਫੜਾਉਣਾ
ਹਾਂ
ਮੇਰਾ ਸਾਲਾ
ਦੇਖੇਗੀ।
ਹਾਂ
ਲੱਗਦਾ ਹੈ
ਚੁੱਪ ਕਰ,
ਹਾਂ ਜਨਾਬ।
ਮੇਰੇ ਪਿਓ ਦਾ ਥਾਣੇਦਾਰ, ਮੂੰਹ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਗੱਲ।
ਲੱਗੀਆ ਬਕਵਾਸ ਮਾਰਨ।
ਥਾਣੇਦਾਰਾ, ਜੇ ਤੇਰੇ ਕੁੜੀ ਹੈਗੇ ਰੁਪਈਆ ਤਾਂ ਸਾਡੇ ਮੁੰਡੇ ਨੂੰ
ਹਾਂ
ਫੇਰ ਬਿਠਾ
ਓ ਤੇਰੀ
ਫੜਾ ਦੀ।
ਜਨਾਬ, ਕਰੋ ਬੋਲਾ ਨੂੰ, ਕਰੋ ਬੋਲਾ ਨੂੰ, ਕਰੋ ਬੋਲਾ ਨੂੰ, ਕਰੋ ਬੋਲਾ ਨੂੰ,
ਐਸੀ ਦੀ ਤੈਸੀ, ਐਸੀ ਦੀ ਤੈਸੀ, ਐਸੀ ਦੀ ਤੈਸੀ ਹੈ ਤੇਰਾ।
ਮੱਠੀ ਵਾਲਾ।
ਓਏ ਤੇਰੀ ਐਸੀ ਦੀ ਤੈਸੀ ਓਏ, ਝਾੜ ਇਹਨੂੰ ਤਾਂ, ਇਹਨੂੰ ਤਾਂ ਸਾਲੇ ਨੂੰ।
ਕਰੋ ਕਰੋ ਬੋਲਾ ਨੂੰ, ਕਰੋ ਬੋਲਾ ਨੂੰ। ਹਾਂ, ਇਹਨੂੰ ਚਾਰ ਤਾਂ। ਹਾਂ ਜਨਾਬ, ਹਾਂ, ਟੈਟ ਕਰਦੇ ਹੋ ਟੈਟ।
ਚਲ
ਲੈ ਲੈ
ਲੈ ਲਾਲਾ, ਕਰ ਲੈ
ਹਾਂ
ਤੂੰ ਆ ਜਾ ਉਰੇ,
ਚਾ ਪੂਰਾ ਆਪਣਾ।
ਨਾ ਹੁਣ ਮਾਰ ਮਾਰ ਹੁਣ ਆਂਡੇ ਕੱਢ ਨਹੀਂ ਕੱਢੇ ਆਂਡੇ।
ਹੈ
ਆਏ, ਲੱਤਾਂ ਮਾਰ ਦੇ ਜਨਾਬ, ਲੱਤਾਂ ਮਾਰ।
ਓਏ ਤਾਂ ਤੂੰ ਦੇਖ ਲੱਤਾਂ ਮਾਰਦੀਆਂ ਕਿ ਕੀ,
ਆ ਜਾ।
ਹਾਂ
ਪਰ ਜਦੋਂ ਨਾ ਤੈਨੂੰ ਜਾ ਕੇ ਤੇ ਕੁੱਕੜ ਬਣਾਇਆ, ਤੇਰੇ ਵੱਡੇ ਖੰਭ ਤੇ ਤੂੰ ਫੇਰ ਫੜ ਫੜ ਕਰਕੇ ਦਿਖਾਈ।
ਹਾਂ
ਵੇ ਮਰ ਜਾਣਿਆ, ਮਰ ਗਿਆ ਕੁੱਤੇ ਦੀ ਬਿਮਾਰੀ ਚ ਚੱਲੀ ਤੀ ਨਾ ਮੇਰੇ
ਹਾਂ, ਲੈ ਦੇ।
ਕੱਤਾ ਕੱਤਾ
ਫੰਗ ਕੱਟਣ ਵਾਲੇ ਤਾਂ। ਹਾਂ
ਲਾਲਾ ਕੱਤਾ। ਪਰ ਇੱਥੇ ਨਾ ਹਰ ਮਹੀਨਾ, ਹਰ ਕੱਤਾ, ਹਰ ਸੌਣ ਬਖਤਾਵਰ ਲਿਖਦਾ।
ਹਾਂ
ਉਹ ਐ ਕਰ ਓਏ, ਇਹਦੀ ਜ਼ਬਾਨ ਬੰਦ ਕਰਨ ਦਾ ਇੱਕ ਤਰੀਕਾ ਮੇਰੇ ਕੋਲੇ ਹੋਰ ਆ।
ਹਾਂ,
ਚੱਕੋ ਸਾਲਿਆਂ ਨੂੰ ਨਾਲ ਲਿਆਓ ਚੱਕ ਕੇ, ਲਿਆ ਚੱਕ ਇਹਨਾਂ ਨੂੰ।
ਬੇ ਮੈਂ ਤਾਂ ਇੱਕ ਰੱਬ ਤੋਂ ਡਰਦੀ ਆ, ਰੱਬ ਤੋਂ, ਤੇਰੇ ਵਰਗੇ ਕੁੱਤੇ ਥਾਣੇਦਾਰਾਂ ਤੋਂ ਨੀ ਡਰਦੀ।
ਦੇਖ ਲਓ ਜਨਾਬ, ਦੇਖ ਲਓ, ਢਿੱਲੀ ਕਿਉਂ ਨਹੀਂ ਪੈਂਦੀ ਹੈ?
ਆ ਜਾ, ਤੇਰਾ ਬਾਪ ਲੱਗਦਾ ਥਾਣੇਦਾਰ, ਆ ਜਾ ਆ ਜਾ ਮੇਰੇ ਪਿਓ ਦੇ ਸਾਲਿਆ ਹੋਰ।
ਢਿੱਲੀ ਢਿੱਲੀ ਕਿਉਂ ਨਹੀਂ ਪੈਂਦੀ? ਦੇਖ ਲੱਤਾਂ।
ਪੁਰਾਣੀਆਂ ਖੁਰਾਕਾਂ ਖਾਧੀਆਂ ਤੁਸੀਂ, ਭੱਜ ਲੋ ਭੱਜ ਲੋ ਭੱਜ ਲੋ ਥੋੜਾ ਜਿਹਾ ਹੋਰ ਟੱਪ ਦੇ ਪੂਰੀ ਕਿੱਲੀ।
ਹਾਂ।
ਥਾਣੇਦਾਰਾ, ਜਿੰਨਾ ਭਜਾਇਆ ਜਾਂਦਾ ਭਜਾ ਲੈ, ਤੇ ਜਿੱਥੇ ਸਾਡੇ ਮੁੰਡੇ ਦੇ ਧੱਕੇ ਚੜ ਗਿਆ ਤੇਥੋਂ ਕਿਆ ਵੀ ਨਹੀਂ ਜਾਣਾ। ਲਾ ਲੈ ਜਿੰਨਾ ਜ਼ੋਰ ਲੱਗਦਾ ਤੇਥੋਂ, ਲਾ ਲੈ।
ਨਾ ਭੱਜ ਭੱਜ, ਪਾਣੀ ਪੀਣੇ ਜਨਾਬ, ਮਿੱਲਾ ਦਾ ਪਾਣੀ ਮੰਗਦੇ ਨੇ।
ਥਾਣੇ 'ਚ ਜਾ ਕੇ ਪਿਆਉਣੇ ਆ, ਕੋਈ ਗੱਲ ਨਹੀਂ।
ਪਿਆਉਣੇ ਪਿਆਉਣੇ ਆ, ਹਾਂ ਆ ਜਾ।
ਉਹ ਬਲਦੇਵ ਸਿਆ, ਥਾਣੇ ਚਲ ਜਾ ਕੇ ਕਰਦੇ ਇਹਨਾਂ ਦੀ ਖਾਤਰਦਾਰੀ ਅਸਰ ਚ। ਇਹ ਵੀ ਕੀ ਜਾਣਨ ਵੀ ਕਿਹਦੇ ਧੱਕੇ ਚੜੇ ਐ ਬਖਤਾਵਰ ਬੁੱਚੜ ਦੇ। ਪਤਾ ਨਾ ਮਾੜਾ ਜਿਹਾ ਖਿੱਚ ਕੇ।